ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਆ ਕਿਸੇ ਨੇ ਰੱਖਾ- ਸਰਪੰਚ ਸਾਹਿਬ, ਆ ਗਲਤ
ਮੈਂ ਚੱਕਿਆ ਕਿ ਮੈਂ ਮੈਂ ਖੋਲਿਆ ਆਹਾ।
ਆਹ ਸੁੱਕਾ ਦੁੱਧ ਆ ਮੇਰਾ ਪਨੀਰ ਨਹੀਂਗਾ, ਨਾ ਮੇਰਾ ਦੁੱਧ ਆ।
ਓਏ ਹੋਰ ਕੀ
ਨਹੀਂ ਨਹੀਂ, ਤੇਰੇ ਕੋਠੇ ਤੇ ਕਿਵੇਂ ਆ? ਇੱਧਰ ਹੋਏ ਵੀਰੇ, ਇੱਧਰ ਹੋਏ।
ਇਹ ਛੱਤ ਕਿਹਦੀ ਆ? ਰਾਤ ਨੂੰ ਬੰਦਾ ਮੇਰਾ ਕੋਈ ਨਹੀਂਗਾ।
ਤੇਰੇ ਕੋਠੇ ਤੇ ਕਿਵੇਂ ਆ ਗਿਆ ਯਾਰ, ਦੱਸ।
ਤੂੰ ਗਲਤ ਚੱਲਦੇ ਆਪਣੇ।
ਯੂਰੀਆ ਪਿਆ।
ਗੱਲ ਕਰਦੀ ਨਾ ਕਰਨੀ ਆ ਟੀਮ ਨਾਲ।
ਸਾਰੇ ਇੱਧਰ ਆਇਓ ਜੀ।
ਤੂੰ
ਆ ਯੂਰੀਆ ਨਿਕਲਿਆ।
ਬੰਦਾ ਤੁਹਾਡਾ ਇੱਥੇ ਰਾਤ ਨੂੰ ਪਏ ਹੁੰਦੇ ਆ ਬੰਦੇ ਤੇਰੇ ਪੌਨਾਂ ਤੋਂ ਰਾਤ ਨੂੰ।
ਆ ਮੇਰਾ ਨਹੀਂਗਾ ਯੂਰੀਆ।
ਇਹ ਛੱਤ ਤਾਂ ਤੇਰੀ ਆ ਨਾ, ਛੱਤ ਤੇਰੀ ਆ। ਅਟੈਚ ਕਿਹਦੇ ਨਾਲ ਹੁੰਦੀ ਤੇਰੀ?
ਇੱਕ ਉਹ ਪਾਊਡਰ ਵੀ ਦੇਖਿਓ ਕਾਹਦਾ ਸਰ।
ਅਟੈਚ ਨਹੀਂ ਹੁੰਦੀ ਛੱਤ ਕਿਹਦੇ ਨਾਲ?
ਕਿਸੇ ਨਾਲ ਵੀ ਅਟੈਚ ਨਹੀਂ ਹੁੰਦੀ ਨਾ। ਇੱਧਰ ਕੋਈ ਮਕਾਨ ਆ, ਇਹ ਵੀ ਨੀਵਾਂ ਵਾ।
ਭਾਈ ਕੋਈ ਸਪੇਸ ਨਹੀਂ ਆਲੇ ਦੁਆਲੇ, ਕੋਈ ਕਨੈਕਟੀਵਿਟੀ ਨਹੀਂ ਛੱਤ ਤੇ।
ਕਿਵੇਂ ਆ ਜਾਊਗਾ?
ਇੱਧਰ ਹੈਲੋ, ਓ ਹੈਲੋ, ਇੱਧਰ ਗੱਲ ਸੁਣ।
ਕਿਵੇਂ ਆ ਜਾਊਗਾ?
ਕਿਸੇ ਪਾਸੇ ਦਾ ਰਸਤਾ ਹੈਗਾ ਰੱਖਣ ਦਾ ਸਮਾਨ?
ਮੇਰੀ ਆ ਦਾ ਪਲਾਟ ਆ।
ਕਿੱਧਰ ਦੀ ਰੱਖ, ਦੱਸ। ਕਿੱਧਰ ਪਲਾਟ ਤੋਂ ਕਿਵੇਂ ਆਜੂ ਬੰਦਾ?
ਫਿਰ ਤਾਂ ਆਏ ਹੈ, ਆਏ ਤਾਂ ਗਵਾਂਢੀਆਂ ਨਾਲ ਬਥੇਰੇ ਨਾਲ ਲੱਗਦੀ ਆ।
ਕਿਉਂ ਆ ਕਿਸੇ ਨੇ
ਹਾਂ ਭਗਾ ਕੇ ਤੇਰੇ ਬੰਦੇ ਤਾਂ ਇੱਥੇ ਪਏ ਹੁੰਦੇ ਆ ਰਾਤ ਨੂੰ, ਰਾਤ ਨੂੰ ਦੋ ਵਰਕਰ ਪੈਂਦੇ ਆ ਤੇ ਇੱਥੇ। ਝੂਠ ਬੋਲੀ ਜਾਂਦਾ ਸਾਲਾ।
ਇਹਨੇ ਛੱਤਰ ਖਾਣੇ।
ਚੱਲਦੇ ਨੇ ਤੂੰ ਅਰਵਿੰਦ ਗੱਲ ਤੇ ਚੱਲਦੇ ਆ। ਆਏ ਨਹੀਂ ਕੋਈ ਰੱਖ ਸਕਦਾ। ਸਰਪੰਚ ਸਾਹਿਬ, ਮੈਂ ਸੌ ਖਾ ਕੇ ਕਹਿੰਦਾ, ਜਿੱਥੇ ਮਰਜ਼ੀ ਸੌ ਖਵਾ ਲਓ, ਆ ਮੇਰਾ ਸਮਾਨ ਨਹੀਂਗਾ ਨਾ ਮੈਂ ਗਲਤ ਕੰਮ ਕੀਤਾ। ਕਾਲੇ ਝੂਠ ਨਾ ਬੋਲੋ, ਸੱਚ ਬੋਲੋ ਭਾਈ, ਸੱਚ ਸੱਚ ਤੇ ਰਹੋ।
ਠੰਡਾ ਰਹਿ, ਠੰਡਾ। ਜਾ ਭਰਾ, ਤੂੰ ਇੱਥੇ ਰਹਿ, ਆ ਜਾ ਉਰੇ।
ਮੈਨੂੰ ਸਾਰਾ ਪਤਾ, ਸੱਚ ਤੇ ਰਹੋ, ਝੂਠ ਨਾ ਬੋਲੋ।
ਯਾਰ ਦੇਖ ਲਓ ਲੈ ਐਡੀ।
ਅੱਜ ਸਾਡੇ ਪਿੰਡ ਜਿਹੜੀ ਮਠਿਆਈਆਂ।
ਨਹੀਂ ਜੀ ਨਹੀਂ, ਦੋ ਮਿੰਟ, ਦੋ ਮਿੰਟ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਵੀਰ ਸਿੰਘ।
ਅੱਜ ਸਰਕਾਰੀ ਵਿਭਾਗ ਆਇਆ ਸੀਗਾ, ਅ, ਹਲਵਾਈ ਦੇ ਸੈਂਪਲ ਭਰੇ ਆ ਅ, ਦੁਕਾਨ ਦੇ ਵਿੱਚੋਂ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਸੈਂਪਲ ਤਾਂ ਭਰੇ ਗਏ ਆ ਜੀ, ਪਰ ਉਹਦੀ ਛੱਤ ਤੋਂ ਇੱਕ ਗ- ਅ, ਅੱਧਾ ਗੱਟਾ ਯੂਰੀਆ, ਸੁੱਕਾ ਦੁੱਧ, ਈਜ਼ੀ ਤੇ ਦੋ ਛੋਟੀਆਂ ਛੋਟੀਆਂ ਸ਼ੀਸ਼ੀਆਂ ਤੇ ਹੋਰ ਕੈਮੀਕਲ ਫੜੇ ਗਏ ਨੇ, ਜਿਹੜੇ ਕਿ ਸਭ ਤੋਂ ਪਹਿਲਾਂ ਮੈਂ ਸੀ ਤੇ ਮਨਦੀਪ ਸਿੰਘ ਰੈਂਕੂ।
ਜੀ, ਜੀ, ਜੀ। ਜੀ, ਜੀ, ਜੀ। ਜੀ। ਜੀ।
ਇਹਨਾਂ ਦਾ ਹੈਲਥ ਕਲੱਬ ਚੱਲਦਾ, ਜਿੰਨੇ ਵੀ ਹੈਲਥ ਕਲੱਬ ਵਾਲੇ ਮੁੰਡੇ ਨੇ ਵੇਟ ਚੱਕਦੇ ਆ, ਉਹ ਇੱਥੋਂ ਪਨੀਰ ਲੈ ਕੇ ਜਾਂਦੇ ਨੇ।
ਜੀ। ਜੀ।
ਬਾਕੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ ਛੋਟੇ, ਉਹਨਾਂ ਨੂੰ ਅਸੀਂ ਮਠਿਆਈ ਦਿੰਨੇ ਆ।
ਜੀ।
ਜੇ ਇਦਾਂ ਦੀਆਂ ਯੂਰੀਆ ਜਾਂ ਈਜ਼ੀ ਸਰਫ ਵਗੈਰਾ ਇਹਦੇ ਕੁਝ ਪਾਇਆ ਜਾਂਦਾ ਮ- ਮਠਿਆਈਆਂ 'ਚ ਤਾਂ ਉਹ ਕਿੰਨਾ ਘਾਤਕ ਆ।
ਜੀ। ਜੀ।
ਸੋ ਅਸੀਂ ਤਾਂ ਸਾਰੇ ਪਿੰਡ ਨੂੰ, ਇਲਾਕੇ ਨੂੰ ਬੇਨਤੀ ਕਰਦੇ ਆ, ਬਾਹਰਲੇ ਲੋਕ ਵੀ ਇੱਥੋਂ ਮਠਿਆਈਆਂ ਲੈ ਕੇ ਜਾਂਦੇ ਆ, ਇਹ ਜਿਹੇ ਬੇਈਮਾਨ ਦੁਕਾਨਦਾਰਾਂ ਤੋਂ ਬਚੋ।
ਵੀ ਹੋ ਸਕਦਾ ਤਾਂ ਆਪਦਾ ਆਪ ਤਿਆਰ ਕਰਕੇ ਖਾਓ, ਵੀ ਅੱਜ ਕੱਲ ਕਿਸੇ ਤੇ ਯਕੀਨ ਵਾਲਾ ਸਮਾਂ ਨਹੀਂ ਰਿਹਾ।
ਬਾਈ ਜੀ, ਲਗਾਤਾਰ ਵੀਹ ਸਾਲ ਤੋਂ ਇੱਥੇ ਇਹ ਦੁਕਾਨ ਆ ਜੀ, ਤੇ ਤੁਹਾਨੂੰ ਪਹਿਲਾਂ ਕਿਸੇ ਨੇ ਸੂਚਨੀ ਕੀ ਸੂਚਿਤ ਨਹੀਂ ਕੀਤਾ ਜਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੀ ਇਹਦੇ ਬਾਰੇ?
ਇਹ ਤਾਂ ਜੀ ਹੁਣ ਜਿਵੇਂ ਹੁਣ ਅਸੀਂ ਸੁਣਦੇ ਆ ਰਹੇ ਹਾਂ, ਵੱਖ-ਵੱਖ ਬੰਦਿਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਕਿਸੇ ਦੀਆਂ ਰਸਗੁੱਲਿਆਂ ਦੀਆਂ, ਲੱਡੂਆਂ ਦੀਆਂ ਵੀ ਖੱਟੇ ਨੇ, ਉਹ ਚੱਲ ਇਹ ਆਪਦੇ ਪੱਧਰ ਤੇ ਮੁਕਾ ਦਿੰਦਾ ਜੀ। ਕੁਝ ਸਾਡੇ ਪਿੰਡ ਦੇ ਵੀ ਬੰਦੇ ਸੀਗੇ ਇੱਥੇ ਦੁੱਧ ਪਾਉਂਦੇ ਸੀ, ਉਹਨਾਂ ਦੀ ਸ਼ਹਿ ਤੇ ਇਹ ਕੰਮ ਕਰਦਾ ਸੀਗਾ।
ਜੀ। ਜੀ ਜੀ ਜੀ।
ਉਹਨਾਂ ਕੋਲੇ ਪਸ਼ੂ ਤਾਂ ਜੀ ਪੰਜ ਪੰਜ ਆ ਤੇ ਦੁੱਧ ਪਾਉਂਦੇ ਆ ਕੁਆਂਟਲ ਕੁਆਂਟਲ।
ਜੀ। ਅੱਛਾ ਜੀ।
ਪਸ਼ੂ ਪੰਜ ਆ, ਦੁੱਧ ਜੀ।
ਕਿੱਥੋਂ ਆਉਂਦਾ ਵਾ ਜੀ? ਕਿੱਥੋਂ ਬਣਦਾ ਦੁੱਧ ਉਹ?
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਰਿੰਕੂ, ਏਸ਼ੀਆ ਚੈਂਪੀਅਨ ਜੀ।
ਤੁਸੀਂ ਇੱਥੋਂ ਹੀ ਪਿੰਡ ਦੇ ਵਸਨੀਕ?
ਇੱਥੋਂ ਪਿੰਡ ਦੇ ਵਸਨੀਕ ਆ ਜੀ।
ਠੀਕ ਹੈ ਜੀ।
ਅਸੀਂ ਤਾਂ ਆਪ ਇੱਥੋਂ ਖਾਂਦੇ ਸੀ, ਬੱਚਿਆਂ ਨੂੰ ਇੱਥੋਂ ਅ, ਪਨੀਰ ਵਗੈਰਾ ਲੈ ਕੇ ਜਾਂਦੇ ਸੀ।
ਕਿਵੇਂ ਲੱਗਾ ਅੱਜ ਦੇ- ਦੇਖ ਕੇ ਦੇਖ ਕੇ ਤੁਹਾਡੇ ਤੁਹਾਡੇ ਮਨ ਨੂੰ ਕਿ
ਦੇਖ ਕੇ ਮੇਰਾ ਤਾਂ ਜੀ ਮਨ ਨੂੰ ਬਸ ਅੰਦਰੋਂ ਬਾਲਾ ਉੱਠਿਆ ਜੀ।
ਜੀ।
ਬਹੁਤ ਗੁੱਸਾ ਲੱਗਿਆ ਮਨ ਨੂੰ ਵੀ ਜ਼ਹਿਰ ਖਵਾ ਰਿਹਾ ਬੋਪਰਾ, ਮਾਰਨਾ ਇਹਨੇ ਪਿੰਡ।
ਜੀ।
ਬਹੁਤ ਗਲਤ ਗੱਲ ਆ।
ਇਹ ਜਿਹੜਾ ਹੋਟਲ ਵਾਲਾ ਤੁਹਾਡੇ ਪਿੰਡ ਦਾ ਕਿ ਬਾਹਰੋਂ ਆ ਕਿਤੇ?
ਇਹ ਬਾਹਰੋਂ ਆਇਆ ਹੋਇਆ ਜੀ, ਹਰਿਆਣੇ ਤੋਂ। ਹੋ ਗਏ ਇਹਨੂੰ ਤੀਹ ਤੀਹ ਪੈਂਤੀ ਸਾਲ ਹੋ ਗਿਆ ਇਹਨੂੰ।
ਜੀ।
ਪਹਿਲਾਂ ਇਹਦਾ ਬਾਪੂ ਸੀ, ਬਾਪੂ ਇਹਦਾ ਵਧੀਆ ਕੰਮ ਕਰਦਾ ਸੀ, ਉਹਨਾਂ ਕੁ ਸਮਾਨ ਬਣਾਉਂਦਾ ਸੀ, ਉਹਨਾਂ ਕੁ ਵੇਚ ਦਿੰਦਾ।
ਉਹਨਾਂ ਕੁ ਵੇਚ ਦਿੰਦਾ ਸੀਗਾ।
ਇਹ ਫਾਲਤੂ ਫਰਿੱਜਾਂ ਚ ਲਾਤਾ ਉੱਤੇ, ਦੇਖੋ ਐ ਕੈਮੀਕਲਾਂ ਦਾ ਬਣਾਈ ਜਾਂਦਾ ਸਿੰਥੈਟਿਕ ਪਨੀਰ ਜੀ।
ਜੀ।
ਮਾਰਨਾ ਲੋਕਾਂ ਨੂੰ ਇਹਨੇ।
ਜੇਕਰ ਵਿਭਾਗੀ ਵਿਭਾਗੀ ਸੈਂਪਲਾਂ ਵਿੱਚ ਇਹ ਫੇਲ ਹੋ ਗਏ ਤੇ ਪਿੰਡ ਕੀ ਕਾਰਵਾਈ ਕਰੂਗਾ?
ਕਹਿੰਦਾ। ਪਿੰਡ ਦੀ ਦੁਕਾਨ ਨਹੀਂ ਖੋਲਣ ਦਿੰਦਾ ਜੀ।
ਜੀ।
ਹਾਂਜੀ, ਸੀਲ ਹੋਣੀ ਚਾਹੀਦੀ ਹੈ ਇਹਦੀ ਦੁਕਾਨ।
ਠੀਕ ਹੈ ਬਾਈ ਜੀ, ਮਿਹਰਬਾਨੀ।
ਆਪਦੇ ਹੱਥੀਂ
ਟੱਬ ਮੂਧਾ ਮਾਰਿਆ ਉੱਤੇ ਬਕਾਇਦਾ ਜ਼ਿਆਦਾ ਪਰਮਿਸ਼ਨ ਮਿਲ ਗਈ ਇਹਨੂੰ ਸਾਰੀ ਟੱਬ ਉੱਤੇ ਚੜਨ ਲੱਗ ਗਿਆ ਡਿਟਰਜੈਂਟ ਜੀ।
ਕੀਤਾ ਹੋਇਆ।
ਹੁਣ ਇਸ ਟਾਈਮ ਦਸ ਮਿੰਟ ਹੋ ਗਏ ਆਪਾਂ ਨੂੰ, ਅੱਧਾ ਘੰਟਾ ਹੋ ਗਿਆ, ਉਹ ਪਨੀਰ ਚੋਂ ਡਿਟਰਜੈਂਟ ਨਿਕਲ ਰਿਹਾ ਪੀਲਾ ਪੀਲਾ, ਨੀਲਾ ਨੀਲਾ, ਦੋ ਪਨੀਰ ਖੰਡ ਰਿਹਾ।
ਸੀ ਦੋ ਪੈਕਟ
ਸੁੱਕੇ ਦੁੱਧ ਪਰਲੇ ਪਾਸੇ
ਇੱਕ ਯੈਲੋ ਕਲਰ ਦਾ ਕੁਝ ਪਿਆ।
ਉਹ ਸੁੱਕਾ ਦੁੱਧ ਵੀ ਡੇਟ ਨੰਗੀ
ਨੌ ਜੂਨ ਦੋ ਹਜ਼ਾਰ ਪੱਚੀ ਨੂੰ ਡੇਟ ਐਕਸਪਾਇਰ ਹੋਈ ਹੋਈ ਆ, ਦੋ ਪੈਕਟ ਹਜੇ ਵੀ ਉੱਪਰ ਪਏ ਆ, ਉਹ ਵਿੱਚੇ ਉਹਦੀ ਐਕਸਪਾਇਰੀ ਡੇਟ।
ਗਲੀਆਂ ਨਿਕਲੀਆਂ ਪੁੱਛਣਾ ਜਾਂ ਮੈਂ ਨਹੀਂ ਪੁੱਛਣਾ। ਬਿਲਕੁਲ।
ਹਮ ਤਾਂ ਕਰ ਦਿਓ ਪੱਖਾ ਨੂੰ।
ਉਹ ਲਾਸਟ ਬਟਨ ਇਹ ਵਾਲੇ
ਹਾਂ, ਐਗਜ਼ੌਸਟ ਬੰਦ ਕਰ ਦਿਓ, ਐਗਜ਼ੌਸਟ ਬੰਦ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜੀ, ਇਹ ਮੇਰਾ ਨਾਮ ਡਾਕਟਰ ਜਤਿੰਦਰ ਵਿਰਕ।
ਜੀ।
ਤੇ ਮੈਡਮ ਆਏ ਨਾਲ ਦਿਵਿਆ ਜੋਤ ਕੌਰ।
ਜੀ।
ਤੇ ਅੱਜ ਅਸੀਂ ਇੱਥੇ ਪੰਜਾਬ ਸਵੀਟ ਸ਼ਾਪ ਤੇ ਇੱਕ ਰੇਡ ਕੀਤੀ ਹੈ, ਕਿਉਂਕਿ ਸਾਨੂੰ ਨਾ ਕੱਲ ਥੋੜੇ ਦਿਨ ਪਹਿਲਾਂ ਕੰਪਲੇਂਟ ਆਈ ਸੀ ਇੱਕ ਵੀ ਗਲਤ ਤਰੀਕੇ ਨਾਲ ਇਹ ਪਨੀਰ ਬਣਾਉਂਦਾ ਹੈ ਜਾਂ ਹੋਰ ਮਠਾਈਆਂ ਬਣਾਉਂਦਾ ਹੈ।
ਜੀ ਜੀ।
ਇਸ ਕਰਕੇ ਅੱਜ ਕਾਰਵਾਈ ਕਰਦੇ ਹੋਏ ਅਚਨਚੇਤ ਅਸੀਂ ਕਾਰਵਾਈ ਕੀਤੀ ਹੈ ਤੇ ਇਹਦੇ ਤੋਂ ਜਿੰਨੇ ਵੀ ਇਹਦੇ ਪ੍ਰੋਡਕਟ ਸੀ, ਆਲਮੋਸਟ ਸਾਰਿਆਂ ਦੇ ਸੈਂਪਲ ਲੈ ਲਏ ਆ।
ਜੀ।
ਤੇ ਇਹ ਹੁਣ ਅੱਗੇ ਇੱਕ ਇਹਦਾ ਅਨਹਾਈਜੀਨਿਕ ਦਾ ਚਲਾਨ ਕੱਢਦਾ, ਸਫਾਈ ਵੀ ਉਨੀ ਠੀਕ ਨਹੀਂ ਸੀ ਹੈਗੀ।
ਜੀ।
ਤੇ ਇਹ ਹੁਣ ਅੱਗੇ ਲੈਬ 'ਚ ਭੇਜ ਕੇ ਜੋ ਉਹਦੇ ਇਹਦੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿਹੜੀ ਕਿਹੜੀ ਚੀਜ਼ ਦਾ ਟੈਸਟ ਲਿਆ ਗਿਆ ਸਰ?
ਅਹ ਇਹਦੇ 'ਚ ਅਸੀਂ ਇੱਕ ਲਿਆ ਪਨੀਰ।
ਜੀ।
ਜਿਹੜਾ ਮੇਨ ਸੀ ਪਨੀਰ ਲਿਆ, ਖੋਇਆ ਲਿਆ, ਇੱਕ ਜਲੇਬੀ ਦਾ ਸੈਂਪਲ ਆ ਤੇ ਇੱਕ ਹੈਗਾ ਲੱਡੂ।
ਸਰ, ਜਿੱਥੇ ਪਨੀਰ ਬਣਿਆ ਜੀ, ਉਹਦੇ ਉੱਤੇ ਯੂਰੀਆ ਵੀ ਮਿਲਿਆ ਵਾ ਤੇ ਇੱਕ ਲਿਕੁਇਡ ਮਿਲਿਆ, ਜਿਵੇਂ ਸ਼ੈਂਪੂ ਹੁੰਦਾ, ਈਜ਼ੀ ਕਹਿ ਲਈਏ ਜੀ।
ਉਹ ਜਿਹੜਾ ਉਹਦੇ ਨਾਲ ਪ੍ਰੋਡਕਟ ਉਹਨਾਂ ਤਿਆਰ ਕੀਤਾ ਸੀ, ਉਹ ਪ੍ਰੋਡਕਟ ਦੇ ਸੈਂਪਲ ਲੈ ਲਏ ਆਪਾਂ।
ਜੀ।
ਪਨੀਰ ਜਿਹੜਾ ਨਾਲ ਬਣਾਇਆ ਹੋਇਆ ਸੀ, ਉਹ ਆਪਾਂ ਭੇਜ ਦਾਂਗੇ ਲੈਬ ਨੂੰ।
ਸਰ, ਜਿਹੜੀ ਤੁਹਾਨੂੰ ਕੰਪਲੇਂਟ ਕੀਤੀ ਗਈ, ਉਹ ਕਿਹਦੇ ਵੱਲੋਂ ਕੀਤੀ ਗਈ ਸੀ ਜੀ?
ਇਹ ਇੱਥੋਂ ਦੀ ਪੰਚਾਇਤ ਵੱਲੋਂ ਹੀ ਆਈ ਸੀ, ਇੱਕ ਰਿਟਨ ਕੰਪਲੇਂਟ ਆਈ ਸੀ।
ਅਹ ਕਿਹੜੇ ਪ- ਕਿੱਥੋਂ ਦੀ ਪੰਚਾਇਤ ਆ ਜੀ?
ਇਹ ਇੱਥੋਂ ਬੋਪਾਰਾਏ ਬੋਪਾਰਾਏ ਕਲਾਂ ਦੀ।
ਅੱਛਾ, ਬੋਪਰਾਏ ਕਲਾਂ ਦੀ ਜੀ। ਹੁਣ ਅਗਲਾ ਆਪਣਾ ਐਕਸ਼ਨ ਕੀ ਹੋਊਗਾ ਜੀ, ਜੇ ਬਾਈ ਦੇ ਵੀ ਮੰਨ ਕੇ ਚਲੋ ਵੀ ਇਹਦੇ ਵਿੱਚ ਅ, ਮਿਲਾਵਟ ਪਾਈ ਜਾਂਦੀ ਹੈ ਜੀ?
ਹਾਂਜੀ, ਉਹ ਫਿਰ ਜਿਸ ਹਿਸਾਬ ਨਾਲ ਜਿਹੜੇ ਕੈਟਾਗਰੀ 'ਚੋਂ ਮਿਲਾਵਟ ਆਏਗੀ, ਜਿਵੇਂ ਆਏਗਾ, ਉਸੇ ਹਿਸਾਬ ਨਾਲ ਕਾਰਵਾਈ ਹੋਏਗੀ।
ਸਰ, ਦਰਖਾਸਤ ਤੁਹਾਡੇ ਕੋਲ ਰਿਟਰਨ ਦੇ ਵਿੱਚ ਪਹਿਲੀ ਵਾਰੀ ਆਈ ਕਿ ਪਹਿਲਾਂ ਵੀ ਆਈ ਹੈ?
ਨਹੀਂ, ਰਿਟਰਨ ਤੇ ਸਾਡੇ ਕੋਲ ਪਹਿਲੀ ਵਾਰ ਹੀ ਆਈ ਹੈ।
ਸਰ, ਵੀਹ ਸਾਲ ਤੋਂ ਕਹਿੰਦੇ ਹੋਟਲ ਦਾ ਅ, ਸੰਚਾਲਕ ਚਲਾ ਰਿਹਾ ਵੇ ਇਹਨੂੰ, ਵੀਹ ਸਾਲ ਤੋਂ ਕਦੇ ਤੁਸੀਂ ਸੈਂਪਲ ਹੀ ਨਹੀਂ ਭਰਿਆਗਾ?
ਨਹੀਂ, ਵੇਖੋ, ਸਾਡੀਆਂ ਤੇ ਪੋਸਟਿੰਗ ਹੁਣ ਪਹਿਲਾਂ ਵੀ ਟੀਮਾਂ ਆਉਂਦੀਆਂ ਰਹੀਆਂ ਹੋਣੀਆਂ, ਭਰਦੀਆਂ ਰਹੀਆਂ ਹੋਣੀਆਂ, ਉਹਦੇ ਫਿਰ ਹਾਂ ਔਨ the record ਕੋਈ ਹੋਏਗੀ।
ਤੁਸੀਂ ਨਵੇਂ ਪੋਸਟ ਹੋਏ ਹੋ ਇਸ ਅ, ਇਲਾਕੇ 'ਚ?
ਹਾਂ, ਸਾਡੀ ਪੋਸਟਿੰਗ ਤੇ ਹੁਣ ਹੋਈ ਹੈ।
ਠੀਕ ਹੈ ਜੀ। ਤੇ ਹੁਣ ਤੁਸੀਂ ਇਹ ਤੇ ਕਾਰਵਾਈ ਤੇ ਢਿੱਲ ਤਾਂ ਨਹੀਂ ਵਰਤੋਗੇ, ਜਾਂ ਜਿਵੇਂ ਹੁਣ ਪਿੰਡ ਵਾਲੇ ਕਹਿੰਦੇ ਕਿ ਸੈਂਪਲ ਪਹਿਲਾਂ ਵੀ ਭਰ- ਮੇਰੇ ਸਰ, ਮੇਰੀ ਮੇਰਾ ਜਿਹੜਾ ਸਵਾਲ ਆ, ਪਿੰਡ ਵਾਲੇ ਕਹਿੰਦੇ ਪਹਿਲਾਂ ਵੀ ਸੈਂਪਲ ਬਹੁਤ ਭਰ ਕੇ ਲੈ ਕੇ ਗਏ ਪਰ ਕਦੇ ਕਾਰਵਾਈ ਨਹੀਂ ਹੋਈ, ਹੁਣ ਕਿਵੇਂ ਲੱਗਦਾ?
ਨਹੀਂ, ਕਾਰਵਾਈ ਤੇ ਨਹੀਂ, ਕਾਰਵਾਈ ਹੁਣ ਜਿਵੇਂ ਜਿਵੇਂ ਸੈਂਪਲ ਫੇਲ ਹੋ ਜਾਣੀ, ਉਂਝ ਹੀ ਕਾਰਵਾਈ ਹੋ ਜਾਣੀ ਹੈ, ਉਹਦੇ ਚ ਤਾਂ ਕੋਈ ਹੈ ਹੀ ਨਹੀਂ। ਅਸੀਂ ਤਾਂ ਇੱਥੋਂ ਸੀਲ ਕਰ ਲਿਆ, ਲੈਬ ਲੈਬ ਹੀ ਜਾ ਕੇ ਖੁੱਲੇਗੀ ਸੈਂਪਲ ਹੁਣ।
ਠੀਕ ਹੈ। ਜੀ।
ਹਾਂ।
ਠੀਕ ਹੈ ਸਰ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ ਵੀਰ ਜੀ?
ਮੇਰਾ ਨਾਮ ਹੈਗਾ ਜਗਤਿੰਦਰ ਸਿੰਘ, ਸਰਪੰਚ ਬੋਪਾਰਾਏ ਕਲਾਂ।
ਕ- ਕਿ- ਜੀ।
ਸਿਹਤ ਵਿਭਾਗ ਵੱਲੋਂ ਟੀਮ ਆਈ ਸੀਗੀ ਪੰਜਾਬ ਸਵੀਟਸ ਚੈੱਕ ਕਰਨ।
ਜੀ।
ਉਹਨੂੰ ਕੰਪਲੇਂਟ ਮਿਲੀ ਸੀ ਵੀ ਇਹ ਗਲਤ ਹੋ ਰਿਹਾ ਇੱਥੇ।
ਜੀ।
ਉੱਥੇ ਸੈਂਪਲ ਭਰੇ ਗਏ ਆ।
ਜੀ।
ਤੇ ਉਹ ਰਿਪੋਰਟਾਂ ਆ ਲੈਣ ਦਿਓ, ਪ੍ਰਸ਼ਾਸਨ ਨੇ ਆਪਦਾ ਕੰਮ ਕਰਤਾ।
ਜੀ।
ਫਿਰ ਉਸ ਤੋਂ ਬਾਅਦ ਅਸੀਂ ਜੋ ਕਾਰਵਾਈ ਹੋਊ ਪਿੰਡ ਵੱਲੋਂ ਕਰਾਂਗੇ।
ਜੀ।
ਤੇ ਧੰਨਵਾਦ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਹਿਮਾਂਸ਼ੂ ਗੁੰਬਰ ਜੀ।
ਉੱਚੀ ਬੋਲੋ ਵੀਰੇ।
ਹਿਮਾਂਸ਼ੂ ਗੁੰਬਰ।
ਤੇ ਆਪਣੀ ਵੀਰੇ ਬੋਪਰਾਏ ਕਲਾਂ ਦੇ ਵਿੱਚ ਸਵੀਟ ਸ਼ਾਪ ਆ ਜੀ?
ਹਾਂਜੀ।
ਕਿਸ ਨਾਮ ਤੇ ਆ ਜੀ?
ਪੰਜਾਬ ਸਵੀਟ ਜੀ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ ਕਰਦੇ ਹੋ?
ਵੀਹ ਬਾਈ ਸਾਲ ਹੋ ਗਏ ਜੀ।
ਅੱਜ ਇੱਥੇ ਜਿਹੜੀ ਰੇਡ ਪਈ ਆ, ਸਿਹਤ ਵਿਭਾਗ ਦੇ ਮੁਲਾਜ਼ਮ ਆਏ ਸੀਗੇ, ਉਹਨਾਂ ਨੇ ਤੁਹਾਡੀ ਜਿਹੜੀ ਦੁਕਾਨ ਆ, ਉਹਦੇ ਨਾਲ ਦਾ ਜਿਹੜਾ ਸਟੋਰ ਆ, ਉਹ ਵੀ ਤੁਹਾਡਾ ਜੀ, ਉਹਦੀ ਛੱਤ ਦੇ ਉੱਤੋਂ ਪਨੀਰ, ਯੂਰੀਆ ਤੇ ਈਜ਼ੀ ਵਗੈਰਾ, ਜਿਵੇਂ ਸ਼ੈਂਪੂ ਕਹਿ ਲਈਏ, ਉਹ ਚੀਜ਼ਾਂ ਦੀ ਬਰਾਮਦਗੀ ਕੀਤੀ ਆ।
ਹਾਂਜੀ। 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 ਉਹ ਮੈਨੂੰ ਨਹੀਂ ਪਤਾ ਉਸ ਬਾਰੇ ਜੀ, ਉਹ ਕਿਹਨੇ ਰੱਖਿਆ, ਕੀ ਹਿਸਾਬ ਹੈ ਜੀ, ਉਹ ਅਸੀਂ ਨਹੀਂ ਫ- ਜਾਣਦੇ ਜੀ ਇਸ ਬਾਰੇ।
ਨਹੀਂ ਬਾਈ ਜੀ, ਐਂ ਤਾਂ ਫੜਿਆ ਤਾਂ ਆਪਣੀ ਛੱਤ ਤੋਂ ਹੀ ਗਿਆ ਨਾ, ਫਿਰ ਆਪਾਂ ਇਸ ਚੀਜ਼ ਨੂੰ ਕਿਵੇਂ ਕਹਿ ਦਈਏ ਵੀ ਆਪਣਾ ਨਹੀਂ ਹੈਗਾ ਜੀ?
ਅਸੀਂ ਮਠਿਆਈ ਬਣਾ ਕੇ ਮੂਹਰੇ ਰੱਖਦੇ ਹਾਂ, ਜਿਹੜੀ ਉਹ- ਔਰਲੀ ਦੁਕਾਨ ਹੈ, ਨਵੀਂ ਦੁਕਾਨ ਦੇ ਵਿੱਚ ਅਸੀਂ ਹਾਲੇ ਐਂਟਰ ਹੀ ਨਹੀਂ ਹੋਏ।
ਜੀ। ਕਿੰਨੇ ਟਾਈਮ ਤੋਂ ਫਿਰ ਤੁਸੀਂ ਇਹ ਆਪ ਸੰਭਾ ਦੁਕਾਨ ਨੂੰ ਸੰਭਾਲ ਰਹੇ ਹੋ?
ਮੈਂ ਹੋ ਹੀ ਗਿਆ ਨਹੀਂ ਦਸ ਸਾਲ ਜੀ।
ਪਹਿਲਾਂ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਹੋਵੇ ਤੁਹਾਨੂੰ?
ਪਹਿਲਾਂ ਕੋਈ ਗੱਲਬਾਤ- ਨਹੀਂ ਨਹੀਂ, ਪਹਿਲਾਂ ਕਦੇ ਕੋਈ ਗੱਲਬਾਤ।
ਜਿਵੇਂ ਉੱਥੇ ਹੁਣ ਸਾਨੂੰ ਪ- ਪੰਚਾਇਤ ਨੇ ਬੁਲਾਇਆ ਸੀ, ਉਹ ਕਹਿੰਦੇ ਇਹਦੇ ਇਸ ਸੰਬੰਧ ਵਿੱਚ ਤੁਹਾਨੂੰ ਪਹਿਲਾਂ ਵੀ ਸੁਚੇਤ ਕੀਤਾ ਗਿਆ ਸੀ ਕਿ ਤੁਹਾਡੀਆਂ ਕੰਪਲੇਨਾਂ ਆ ਰਹੀਆਂ ਸੀਗੀਆਂ, ਕੋਈ ਇਦਾਂ ਦੀ ਗੱਲ?
ਕੋਈ ਏਦਾਂ ਦੀ ਗੱਲ ਨਹੀਂ ਸੀ ਹੋਈ।
ਹੁਣ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਜੀ ਇਸ ਸੰਬੰਧ ਵਿੱਚ?
ਨਹੀਂ, ਮੈਂ ਸੱਚਾ ਬੰਦਾ, ਮੈਂ ਕਦੇ ਬੇਈਮਾਨੀ ਨਹੀਂ ਕੀਤੀ ਜੀ।
ਜੀ।
ਸਾਰਾ ਸਮਾਨ ਪਿਓਰ ਹੁੰਦਾ, ਜਿਹੜੇ ਦੁੱਧ ਪਾਉਂਦੇ ਆ ਪਿੰਡ ਵਾਲੇ ਪਾਉਂਦੇ ਆ ਜੀ।
ਜੀ।
ਤੇ
ਕਦੇ ਮੈਂ ਜ਼ਿੰਦਗੀ ਦੇ ਵਿੱਚ ਬੇਈਮਾਨੀ, ਮੈਂ ਸਹੁੰ ਖਾ ਕੇ ਕਹਿੰਦਾ ਕਿ ਮੈਂ ਇਹ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ। ਮੇਰੀ ਛੱਤ ਦੇ ਉੱਤੇ ਕਿਸੇ ਨੇ ਕੁਝ ਰੱਖਿਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਜੀ।
ਹਾਂਜੀ।
ਠੀਕ ਹੈ ਜੀ। ਓਕੇ।